ਬੀਜੇਪੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕਾਂ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਸੋ ਸ਼ੰਭੂ ਬਾਰਡਰ ਦੇ ਨੇੜੇ ਖੜੇ ਆ ਤੇ ਕਿਸਾਨੀ ਅੰਦੋਲਨ ਲਗਾਤਾਰ ਜਾਰੀ ਹੈ ਤੇ 200 ਦਿਨ ਜਿਹੜੇ ਹੈ ਉਹ ਕਿਸਾਨਾਂ ਨੂੰ ਆਪਣੀ ਮੰਗਾਂ ਵਾਸਤੇ ਉਰੇ ਬੈਠੇ ਨੂੰ ਹੋ ਗਏ ਆ ਤੇ ਸਰਕਾਰਾਂ ਜਿਹੜੀਆਂ ਹੈ ਚੁੱਪ ਕਰਕੇ ਬੈਠੀਆਂ, ਕਿਸਾਨਾਂ ਦਾ ਕੋਈ ਸਾਰ ਨਹੀਂ ਲੈ ਰਿਹਾ। ਤੇ ਅੱਜ 200 ਦਿਨ ਪੂਰੇ ਹੋਣ ਤੇ ਅੱਜ ਕਿਸਾਨ ਜਿਹੜੇ ਹੈ, ਕਿਸਾਨ ਜਥੇਬੰਦੀਆਂ ਜਿਹੜੀਆਂ ਸਾਰੀਆਂ ਪੂਰੇ ਪੰਜਾਬ ਹਰਿਆਣੇ ਤੋਂ ਸਾਰੀਆਂ ਉਰੇ ਇਕੱਠੀਆਂ ਹੋ ਰਹੀਆਂ ਤੇ ਲਗਾਤਾਰ ਜਿਹੜੇ ਹੈ ਸਾਡੇ ਨਾਲ ਇਸ ਟਾਈਮ ਮੌਜੂਦ ਹੈ। ਤੇ ਇਹ ਹੁਣ ਕਿਸਾਨੀ ਅੰਦੋਲਨ ਜਿੱਥੇ ਲੱਗਿਆ ਹੋਇਆ, ਸਟੇਜਾਂ ਲੱਗੀਆਂ ਹੋਈਆਂ, ਉੱਥੇ ਜਿਹੜੀ ਜਾਣ ਵਾਸਤੇ ਇਹ ਜਿਹੜੇ ਪ੍ਰਧਾਨ ਜੀ ਆਏ ਆ, ਉਹਨਾਂ ਨਾਲ ਗੱਲਬਾਤ ਕਰਦੇ ਆਪਾਂ। ਕੀ ਕਹਿਣਾ ਚਾਹੋਗੇ ਅੱਜ ਪ੍ਰਧਾਨ ਜੀ, ਤੁਸੀਂ ਅੱਜ ਇਕੱਠੇ ਹੋਏ ਹੋ ਸਾਰੇ?
ਸਾਡਾ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਡੱਬਵਾਲੀ ਬਾਰਡਰ, ਰਤਨਗੜ੍ਹ ਬਾਰਡਰ ਦੇ ਉੱਤੇ ਜਿਹੜਾ ਮੋਰਚਾ 13 ਫਰਵਰੀ ਤੋਂ ਚੱਲ ਰਿਹਾ, ਸਾਡੇ 9 SKM non political ਤੇ KMM ਮੋਰਚਾ ਸਾਡਾ। ਔਰ ਅੱਜ ਸਾਡਾ 200 ਦਿਨ ਪੂਰਾ ਹੋ ਗਿਆ। 100 ਦਿਨ ਵੀ ਅਸੀਂ ਮਨਾਇਆ ਸੀ ਤੇ ਅੱਜ 200 ਦਿਨ ਹੋ ਗਿਆ। 200 ਦਿਨ ਤੇ ਜਿੰਨਾ ਵੀ ਕਿਸਾਨ ਆ ਪੰਜਾਬ ਦਾ ਅੱਜ, ਉਹ ਸਾਰਾ ਅੱਜ ਇੱਥੇ ਪਹੁੰਚ ਰਿਹਾ। ਸਰਕਾਰ ਨੂੰ ਇਹ ਵਿਖਾ ਰਹੇ ਆ ਵੀ ਕਿਤੇ ਇਹ ਨਾ ਸਮਝ ਲੈਣ ਵੀ ਇਹ ਮੋਰਚਾ ਰੁਕ ਗਿਆ ਜਾਂ ਘਟ ਗਿਆ ਜਾਂ ਲੋਕ ਆ ਨਹੀਂ ਰਹੇ। ਚਲੋ ਲੋਕ ਕੰਮਾਂ ਦੇ ਵਿੱਚ ਸੀ ਆਪਣੇ, ਤੇ ਇਸ ਕਰਕੇ ਜਿਹੜਾ ਪਿਛਲਾ ਸਮਾਂ ਜਿਹੜਾ ਪਹਿਲਾਂ ਕਣਕ ਵੱਢਣੀ, ਝੋਨਾ ਲਾਉਣਾ ਸੀ, ਉਹਦਾ ਕਰਕੇ ਅੱਜ ਜਿਹੜਾ ਹੈ 200 ਦਿਨ ਮਨਾਉਣ ਦੇ ਲਈ ਇਕੱਠੇ ਹੋਏ ਆ। ਤੇ ਹੁਣ ਲਗਾਤਾਰ ਜਿਹੜੀ ਸ਼ਮੂਲੀਅਤ ਆ ਇਸ ਮੋਰਚੇ ਦੇ ਵਿੱਚ ਭਰਵੀਂ ਰਹੂਗੀ।
ਤੇ ਅੱਜ ਕੋਈ ਅੱਗੇ ਦੀ ਜਿਹੜੀ ਰਣਨੀਤੀ ਹੈ ਠੀਕ ਹੈਗੀ?
ਦੇਖੋ, ਸਰਕਾਰ ਬੜੀਆਂ ਕੋਝੀਆਂ ਹਰਕਤਾਂ ਤੇ ਆਈ ਆ। ਸਰਕਾਰ ਵੱਲੋਂ ਕੱਲ ਸਾਡੇ ਇੱਕ ਬੀਬੀ ਸੁਖਵਿੰਦਰ ਕੌਰ ਆ, ਕ੍ਰਾਂਤੀਕਾਰੀ ਦੀ ਜਨਰਲ ਸਕੱਤਰ ਆ ਬੀਬੀ ਉਹ, ਉਹਦੇ ਘਰ NIA ਦੀ ਰੇਡ ਕਰਾਈ ਗਈ। ਬਹੁਤ ਨਿੰਦਣਯੋਗ ਗੱਲ ਆ ਇਹ ਵੀ ਤੁਸੀਂ ਕਿਸਾਨਾਂ ਨੂੰ ਦੇ ਨਹੀਂ ਸਕਦੇ, ਡਰਾ ਸਕਦੇ ਜੀ। ਤੁਸੀਂ NIA ਦੀਆਂ ਧਮਕੀਆਂ ਦੇ ਕੇ ਡਰਾਉਂਦੇ ਸਾਨੂੰ, ਸਾਨੂੰ ਤੁਸੀਂ NIA ਦੇ ਡਰਾਵੇ ਦਿੰਦੇ ਜੇ। ਸਾਡੇ ਕੋਲੇ ਕੁਝ ਨਹੀਂ ਹੈਗਾ। ਇਹ ਡਰਨਗੇ ਉਹ ਜਿਨ੍ਹਾਂ ਨੇ ਗਬਨ ਕੀਤੇ ਆ, ਜਿਨ੍ਹਾਂ ਨੇ ਮੋਰਚੇ ਮਾਰੇ ਆ, ਵੱਡੇ ਵੱਡੇ ਘਰ ਭਰੇ ਆ, ਉਹਨਾਂ ਨੂੰ ਡਰ ਹੋਊ। ਸਾਡੇ ਕੋਲ ਤੇ ਸਾਡੀ ਖੇਤੀ ਦੇ ਪੈਸੇ ਨਹੀਂ ਪੂਰੇ ਹੁੰਦੇ। ਅਸੀਂ ਤੇ ਆੜ੍ਹਤੀਆਂ ਦੇ ਕਰਜ਼ਾਈ ਆ, ਲਾਲਿਆਂ ਦੇ ਕਰਜ਼ਾਈ ਆ। ਸਾਡੇ ਕੋਲੇ ਕੀ ਆ ਜਿਹੜਾ ਤੁਸੀਂ ਸਾਡੇ ਕੋਲੋਂ ਲੱਭਦੇ ਜੋ? ਇਹ ਡਰਾਵੇ ਨਾ ਦਿਓ, ਮੁੱਦੇ ਦੀ ਗੱਲ ਤੇ ਆਓ। ਮੁੱਦੇ ਦੀ ਗੱਲ ਤੇ ਆ ਕੇ ਬੈਠ ਕੇ ਸਾਡਾ ਜਿਹੜਾ ਮਸਲਾ ਉਹ ਹੱਲ ਕਰੋ। ਕਿਸਾਨਾਂ ਦਾ ਕਰਜ਼ਾ ਮਾਫੀ ਕਰੋ, ਸਾਡਾ MSP ਤੇ ਗਰੰਟੀ ਕਾਨੂੰਨ ਬਣਾ ਕੇ ਦਿਓ। ਨਹੀਂ ਤਾਂ ਹਰਿਆਣੇ ਦੀਆਂ ਚੋਣਾਂ ਆ ਗਈਆਂ, ਇਹਦੇ ਵਿੱਚ ਤੁਹਾਨੂੰ ਫੇਰ ਪੰਜਾਬ ਵਾਂਗੂ ਭੁਗਤਣਾ ਪੈਣਾ। ਜਿਵੇਂ ਤੁਹਾਨੂੰ ਪੰਜਾਬ ਦੇ ਵਿੱਚ ਭੁਗਤਣਾ ਪਿਆ ਨਾ, ਐਵੇਂ ਹੁਣ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਭੁਗਤਣਾ ਪੈਣਾ ਇਹਨਾਂ ਨੂੰ।
ਪ੍ਰਧਾਨ ਜੀ, ਲਗਾਤਾਰ 200 ਦਿਨ ਪੂਰੇ ਹੋ ਚੁੱਕੇ ਆ, ਤੁਹਾਨੂੰ ਲੱਗਦਾ ਹੈ ਕਿ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਵੀ ਨਹੀਂ?
ਬਿਲਕੁਲ ਜੀ, ਅੱਜ ਜੇ ਅਗਰ ਸਰਕਾਰ ਦੇ ਗਲੇ ਦੀ ਹੱਡੀ ਨਾ ਬਣਿਆ ਹੁੰਦਾ ਮੋਰਚਾ, ਤਾਂ ਅੱਜ ਇਹ NIA ਦੀਆਂ ਰੇਡਾਂ ਨਾ ਪੈਂਦੀਆਂ। ਅੱਜ ਜੇ ਇਹ ਮੋਰਚਾ ਨਾ ਲੱਗਾ ਹੁੰਦਾ ਤਾਂ BJP ਸਰਕਾਰ 400 ਪਾਰ ਹੋ ਜਾਂਦੀ। ਇਹ ਮੋਰਚੇ ਦੀ ਵਜ੍ਹਾ ਕਰਕੇ ਅੱਜ ਜਿਹੜੀ ਸਰਕਾਰ ਆ ਨਾ, ਉਹ 240 ਤੇ ਸਿਮਟ ਕੇ ਰਹਿ ਗਈ। ਅੱਜ ਲੰਗੜੀ ਸਰਕਾਰ ਬਣੀ ਆ। ਫਿਰ ਇਹਨਾਂ ਨੂੰ ਸੋਚ ਲੈਣਾ ਚਾਹੀਦਾ ਵੀ ਸਾਡੇ ਜਿਹੜੇ ਕੀਤੇ ਕੰਡੇ ਬੀਜੇ ਆ, ਉਹ ਸਾਡੇ ਅੱਗੇ ਆਏ ਆ, ਤੇ ਅਸੀਂ ਇਹਨਾਂ ਦੀ ਹੁਣ ਹੀ ਗੱਲ ਸੁਣ ਲਈਏ। ਹੁਣ ਵੀ ਇਹਨਾਂ ਨੂੰ ਅਜੇ ਵੀ ਸਮਾਂ ਹੈਗਾ, ਅਜੇ ਵੀ ਸੁਣ ਲੈਣ। ਕਿਸਾਨਾਂ ਦਾ ਜੋ ਬਣਦਾ ਹੱਕ ਆ, ਜੋ ਸਾਡੇ ਮੁੱਦੇ ਨੇ, ਉਹਨਾਂ ਨੂੰ ਹੱਲ ਕਰਾ ਕੇ ਸਾਨੂੰ ਘਰਾਂ ਨੂੰ ਤੋਰਨ।
ਸਰਕਾਰਾਂ ਦੀਆਂ ਅੱਖਾਂ ਖੁੱਲਣਗੀਆਂ ਅੱਜ, ਜਿਵੇਂ ਇਕੱਠ ਹੋ ਰਿਹਾ, ਜਿਵੇਂ ਦੇਖਿਆ ਜਾ ਰਿਹਾ ਕਿ ਰਸਤੇ 'ਚ ਵੀ ਅਸੀਂ ਆ ਰਹੇ ਸੀ, ਬਹੁਤ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਗੱਡੀਆਂ ਜਿਹੜੀਆਂ ਹੈ ਸ਼ੰਭੂ ਬਾਰਡਰ ਵੱਲ ਆ ਰਹੀਆਂ।
ਬਹੁਤ ਅਜੇ ਫੋਨ ਆ ਰਹੇ ਨੇ ਜੀ, ਲੁਧਿਆਣੇ ਤੋਂ ਪਰੇ ਤੋਂ ਫੋਨ ਆ ਰਹੇ ਨੇ ਵੀ ਤੁਰੇ ਹੋਏ ਨੇ, ਕਾਫਲੇ ਆ ਰਹੇ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ। ਆਹੀ ਸ਼ੰਭੂ ਨਹੀਂ, ਬਹੁਤ ਵੱਡੀ ਗਿਣਤੀ ਦੇ ਵਿੱਚ ਖਨੌਰੀ ਬਾਰਡਰ ਤੇ ਇਕੱਠ ਹੋ ਰਿਹਾ, ਬਹੁਤ ਵੱਡੀ ਗਿਣਤੀ ਦੇ ਡੱਬਵਾਲੀ ਇਕੱਠ ਹੋਊਗਾ ਅੱਜ। ਅੱਜ ਲੱਖਾਂ ਹੀ ਕਿਸਾਨ ਜਿਹੜਾ ਉਹ ਅੱਜ ਸੜਕਾਂ ਦੇ ਉੱਤੇ ਹੋਊਗਾ। ਔਰ ਸਰਕਾਰ ਨੂੰ ਇਹ ਸੋਚ ਲੈਣਾ ਚਾਹੀਦਾ ਵੀ ਆਉਣ ਵਾਲਾ ਸਮਾਂ ਇਹਨਾਂ ਦਾ ਬਹੁਤ ਮਾੜਾ ਸਰਕਾਰ ਦਾ, ਨਹੀਂ ਤੇ ਇਹਨਾਂ ਦਾ ਮਸਲਾ ਹੱਲ ਕਰਕੇ ਇਹਨਾਂ ਨੂੰ ਘਰ ਨੂੰ ਤੋਰੇ।
ਪ੍ਰਧਾਨ ਜੀ, ਇੱਕ ਜਿਹੜੇ ਆਮ ਜਿਹੜੇ ਲੋਕ ਹੈ ਉਹ ਕਿਸਾਨੀ ਅੰਦੋਲਨ ਦੇ ਨਾਲ ਤਾਂ ਹੈ ਹੀ ਹੈ, ਲੇਕਿਨ ਇਹ ਸੜਕ ਬੰਦ ਹੋਣ ਦੇ ਨਾਲ ਜਿਹੜਾ ਹੈ ਲੋਕ ਪਰੇਸ਼ਾਨ ਵੀ ਬਹੁਤ ਹੈ, ਤੇ ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਵੀ ਉਹ ਕਿਸਾਨਾਂ ਦਾ ਸਾਥ ਦੇਣ ਤੇ ਵੀ ਰਸਤੇ ਜਿਹੜੇ ਹੈ ਉਹ ਕਿਸਾਨਾਂ ਨੇ ਬੰਦ ਕਰੇ ਆ ਜਾਂ ਸਰਕਾਰ ਨੇ ਬੰਦ ਕਰੇ ਆ, ਉਹ ਜਾਣਨਾ ਚਾਹੁੰਦੇ ਆ।
ਇਹ ਸਾਬਤ ਹੋ ਗਿਆ ਜੀ, ਇਹ ਸਾਬਤ ਹੋ ਗਿਆ, ਹਾਈ ਕੋਰਟ ਨੇ ਸਾਬਤ ਕਰਤਾ, ਸੁਪਰੀਮ ਕੋਰਟ ਨੇ ਸਾਬਤ ਕਰਤਾ ਵੀ ਰਸਤੇ ਜਿਹੜੇ ਆ ਕਿਸਾਨਾਂ ਨੇ ਨਹੀਂ ਰੋਕੇ। ਹਰਿਆਣਾ ਸਰਕਾਰ ਨੂੰ ਹੁਕਮ ਹੋਇਆ ਵੀ ਤੁਸੀਂ ਆਪਣੀਆਂ ਦੀਵਾਰਾਂ ਹਟਾਓ, ਕਿਸਾਨਾਂ ਨੂੰ ਦਿੱਲੀ ਜਾਣ ਦਿਓ। ਇਹਨਾਂ ਨੇ ਸੁਪਰੀਮ ਕੋਰਟ ਲਾ ਲਿਆ। ਸੁਪਰੀਮ ਕੋਰਟ ਨੇ ਗੋਲ ਮੋਲ ਜਿਹਾ ਕਰਕੇ ਫੈਸਲਾ, ਫਿਰ ਉਹ ਲਿਆ ਕੇ ਦੋ ਕਮੇਟੀਆਂ ਬਣਾ ਲਓ। ਮਤਲਬ ਸਰਕਾਰਾਂ ਤੇ ਸੁਪਰੀਮ ਕੋਰਟਾਂ ਇਕੱਠੇ ਹੀ ਨੇ। ਇਹ ਕੋਈ ਜੇ ਹੁਣ ਸੁਪਰੀਮ ਕੋਰਟ ਵੀ ਠੋਕ ਕੇ ਫੈਸਲਾ ਦੇ ਦਿੰਦਾ ਤਾਂ ਫਿਰ ਇਹ ਸਰਕਾਰ ਮੰਨਦੀ ਨਾ, ਪਰ ਨਹੀਂ, ਫੈਸਲਾ ਸਹੀ ਨਹੀਂ ਆਇਆ ਉੱਥੋਂ। ਹਾਈ ਕੋਰਟ ਨੇ ਫੈਸਲਾ ਸਹੀ ਕੀਤਾ ਵੀ ਤੁਸੀਂ ਕਰੋ। ਚਿਹਰਾ ਨੰਗਾ ਕਰਤਾ ਸਰਕਾਰ ਦਾ, ਜਿਹੜਾ ਅੱਜ ਕਿਸਾਨਾਂ ਤੇ ਇਲਜ਼ਾਮ ਲੱਗਦਾ ਸੀ। ਆਹ ਹੁਣ ਤੁਸੀਂ ਦੇਖ ਰਹੇ ਜਾਂ ਬੱਸਾਂ ਜਾ ਰਹੀਆਂ ਨਾ, ਇਹ ਬੱਸਾਂ ਉੱਥੇ ਜਾਣੀਆਂ ਸਟੇਜ ਤੱਕ, ਤੇ ਫਿਰ ਰਸਤਾ ਕਿਹੜੇ ਬੰਨਿਓਂ ਬੰਦ ਆ? ਸਾਡੇ ਵੱਲੋਂ ਤੇ ਰਸਤੇ ਹੁਣ ਵੀ ਖੁੱਲ੍ਹੇ, ਪਹਿਲਾਂ ਵੀ ਖੁੱਲ੍ਹੇ ਸੀ। ਅਸੀਂ ਰਸਤਾ ਬੰਦ ਕਰਕੇ ਕਿਸੇ ਦਾ ਨਹੀਂ ਬਹਿਣ ਵਾਲੇ, ਨਾ ਅਸੀਂ ਕਰਦੇ ਹਾਂ। ਇਹ ਸਰਕਾਰਾਂ ਨੇ, ਅਸੀਂ 13 ਨੂੰ ਆਏ ਹਾਂ, ਸਰਕਾਰ ਨੇ ਤੇ 8 ਤਰੀਕ ਨੂੰ ਦੁਬਾਰਾ ਕਰਤੀਆਂ ਸੀ। ਤੁਸੀਂ ਮੀਡੀਆ ਨੇ ਸਾਰਿਆਂ ਨੇ ਦੇਖਿਆ, ਤੁਹਾਡੀ ਨਜ਼ਰ 'ਚ ਆ ਸਾਰਾ ਕੁਛ। ਅਸੀਂ ਧੰਨਵਾਦ ਕਰਦੇ ਹਾਂ ਮੀਡੀਆ ਦਾ, ਜਿਹੜਾ ਮੀਡੀਆ ਟਾਈਮ ਦੇ ਟਾਈਮ ਜਿਹੜੀ ਹੈ ਸਰਕਾਰ ਦੇ ਕੰਨਾਂ ਤੱਕ ਸਾਡੀ ਆਵਾਜ਼ ਨੂੰ ਪਹੁੰਚਾਉਂਦਾ ਰਹਿੰਦਾ।
ਸੋ ਤੁਸੀਂ ਸੁਣ ਰਹੇ ਸੀਗੇ, ਇਹ ਰਾਸ਼ਟਰੀ ਪ੍ਰਧਾਨ ਹੈਗੇ ਕਿਸਾਨ ਮਜ਼ਦੂਰ ਯੂਨੀਅਨ ਦੇ, ਤੇ ਲਗਾਤਾਰ ਤੁਸੀਂ ਦੇਖ ਪਾ ਰਹੇ ਹੋ ਕਿ ਕਿਸਾਨੀ ਅੰਦੋਲਨ ਜਿਹੜਾ ਹੈ ਉਹ ਲਗਾਤਾਰ ਜਾਰੀ ਹੈ ਤੇ 200 ਦਿਨ ਜਿਹੜੇ ਪੂਰੇ ਹੋ ਚੁੱਕੇ ਹੈ। ਇੱਥੋਂ ਜਿਹੜੀ ਮੈਂ ਤੁਹਾਨੂੰ ਦਿਖਾਵਾਂਗਾ, ਇੱਥੋਂ ਜਿਹੜਾ ਹੈਗਾ ਕਿਸਾਨ ਅੰਦੋਲਨ ਜਿੱਥੇ ਕਿ ਮੇਨ ਸਟੇਜ ਲੱਗੀ ਹੈ ਉਹ ਬਿਲਕੁਲ ਬਿਲਕੁਲ ਨਾਲ ਹੀ ਹੈ, ਤੇ ਲਗਾਤਾਰ ਤੁਸੀਂ ਦੇਖ ਪਾ ਰਹੇ ਹੋ ਕਿ ਕਿਸਾਨ ਜਿਹੜੇ ਹੈ ਇਹ ਕਿਸਾਨੀ ਅੰਦੋਲਨ ਅਸੀਂ ਦਿਖਾ ਰਹੇ ਤੁਹਾਨੂੰ, ਟਰੈਕਟਰ ਟਰਾਲੀਆਂ ਜਿਹੜੀਆਂ ਖੜੀਆਂ ਹੈ ਉਰੇ। 200 ਦਿਨ ਹੋ ਗਏ ਹੈ ਕਿਸਾਨਾਂ ਨੂੰ ਆਪਣੀ ਮੰਗਾਂ ਕਰਕੇ ਜਿਹੜਾ ਹੈ ਉਰੇ ਡਟੇ ਹੋਏ ਆ, ਉਹ ਉਰੇ ਹੀ ਜਿਹੜਾ ਹੈ ਰਹਿਣ ਨੂੰ ਮਜਬੂਰ ਹੈ। ਤੇ ਕਿਸਾਨਾਂ ਦੇ ਨਾਲ ਜਿਹੜਾ ਹੈ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਸੰਖਿਆ ਦੇ ਵਿੱਚ ਲੋਕ ਜਿਹੜੇ ਹੈ ਇਸ ਕਿਸਾਨੀ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹੈ ਤੇ ਲੋਕਾਂ ਤੋਂ ਵੀ ਜਿਹੜੀ ਹੈ ਇਹਨਾਂ ਨੇ ਕਿਹਾ ਕਿ ਲੋਕ ਵੀ ਜਿਹੜੇ ਹੈ ਉਹਨਾਂ ਦਾ ਸਾਥ ਦੇਣ ਵੀ ਰਸਤੇ ਜਿਹੜੇ ਹੈ ਅਸੀਂ ਨਹੀਂ ਬੰਦ ਕੀਤੇ, ਉਹ ਸਰਕਾਰਾਂ ਨੇ ਬੰਦ ਕੀਤੇ। ਹੁਣ ਦੇਖਣਾ ਇਹ ਹੋਏਗਾ ਕਿ ਅੱਜ ਜਿਹੜੀ ਮੀਟਿੰਗ ਕਿਸਾਨਾਂ ਦੀ ਹੋਣ ਜਾ ਰਹੀ ਹੈ, ਉਹਦਾ ਅਸਰ ਜਿਹੜਾ ਹੈ ਸਰਕਾਰ ਤੇ ਪੈਂਦਾ ਹੈ ਜਾਂ ਫਿਰ ਕਿਸਾਨ ਇਸ ਤਰ੍ਹਾਂ ਹੀ ਜਿਹੜਾ ਹੈ ਉਹ ਸ਼ੰਭੂ ਬਾਰਡਰ ਤੇ ਡਟੇ ਰਹਿਣਗੇ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News 89 Punjab, ਹਰ ਖਬਰ ਜਿਸ ਦਾ ਹੋਵੇ ਅਸਰ।